ਖਹ ਭੈਣੇ ਤੁਸੀਂ ਤੁਸੀਂ ਅੱਜ ਕਿਵੇਂ ਬਿਨਾਂ ਦੱਸੀ ਆ ਗਏ ਜਿਵੇਂ ਤੂੰ ਵੀਰੇ ਬਿਨਾਂ ਦੱਸੇ ਅਸੀ ਲਵਾ ਲਿਆ ਉਹ ਵੀ ਅਸੀ ਬਿਨਾਂ ਦੱਸਿਆ ਆ ਗਏ ਸੋਚਿਆ ਅੱਜ ਕੀ ਗਰਮੀਆਂ ਤੁਹਾਡੇ ਕੋਲੇ ਕੱਢ ਲਾਂਗੇ ਅੱਛਾ ਪਤਾ ਸੀ ਕਿੱਥੇ ਪਿਆ ਕਰਾਂਗੇ ਤੁਸੀਂ ਪਿਆ ਕਰੋ ਵੇੜੇ ਤੇ ਕੂਲਰ ਲਾ ਕੇ ਜਿਵੇਂ ਪਿਛਲੀਆਂ ਗਰਮੀਆਂ ਪੈਂਦੇ ਹੁੰਦੇ ਸੀ ਕਿਦਾਂ ਤੁਸੀਂ ਮਰਨ ਲੱਗੇ ਆਜੋ ਜੀ ਆਪਾਂ ਪੈਣੇ ਅਸੀ ਵਾਲੇ ਕਮਰੇ ਚ ਹਾਲਾ ਭੈਣੇ ਜਲਾਤਾ ਏ ਸੀ ਹੁਣ ਜੇ ਕਿਸੇ ਚੀਜ਼ ਦੀ ਲੋੜ ਪਊਗੀ ਬਾਹਰੇ ਪਿਆ ਮੈਂ ਦੱਸਦੀ ਮੈਨੂੰ ਜੀ ਮੈਨੂੰ ਤਾਂ ਠੰਡੀ ਬੋਤਲ ਲੱਗੀ ਜਾਂਦੀ ਏ ਹੋਰ ਇਹਨੇ ਤਾਂ ਸ਼ਿਮਲਾ ਬਣਾਇਆ ਪਿਆ ਇੱਥੇ ਇਹਨੂੰ ਬੰਦ ਵੀ ਕਰ ਦੋ ਉਹ ਮੈਨੂੰ ਕਿੱਥੇ ਬੰਦ ਕਰਨਾ ਆਉਂਦਾ ਯਾਰ ਚਲ ਕੋਈ ਗੱਲ ਨਹੀਂ ਮੈਂ ਆਪਣੇ ਭਰਾ ਨੂੰ ਬੁਲਾ ਕੇ ਲਿਆਉਣੀ ਆ ਉਹ ਮੈਨੂੰ ਕਹਿ ਕੇ ਗਿਆ ਸੀ ਕਹਿੰਨੇ ਵੀ ਕੰਮ ਹੋ ਰਿਹਾ ਮੈਨੂੰ ਸੱਦ ਲਈ ਉਹ ਤੂੰ ਮੇਰੀ ਬੇਇੱਜ਼ਤੀ ਕਰਾਉਣੀ ਆ ਉਹ ਕਹੂਗਾ ਪ੍ਰਾਣੇ ਨੂੰ ਏਸੀ ਵੀ ਨਹੀਂ ਚਲਾਉਣਾ ਆਉਂਦਾ ਤੂੰ ਮੈਨੂੰ ਰਿਮੋਟ ਫੜਾ ਆਪਾਂ ਪੰਗਾ ਲੈ ਕੇ ਦੇਖਦੇ ਆ ਉਹ ਵੀ ਰਿਮੋਟ ਨਾਲੇ ਕੁਝ ਕਰਦਾ ਸੀ ਇਹ ਸਾਲਾ ਬੰਦ ਕਿੱਥੋਂ ਹੋਊਗਾ ਚਲ ਐ ਕਰਦੇ ਆ ਇਹਦੇ ਸੈੱਲ ਕੱਢ ਦਿੰਦੇ ਆ ਫਿਰ ਦਿਖਾਵੇ ਠੰਡ ਕਰਕੇ ਜੇ ਸੌਰੇ ਘਰੋਂ